ਸਰਦੀ ਅਤੇ ਧੁੰਦ ਦੇ ਮੌਸਮ ਦੇ ਮੱਦੇਨਜ਼ਰ ਜ਼ਿਲ੍ਹਾ ਪੁਲਿਸ ਮੁਖੀ ਅਤੇ ਡੀਐਸਪੀ ਮਲੇਰਕੋਟਲਾ ਦੀਆਂ ਹਦਾਇਤਾਂ ਅਨੁਸਾਰ ਵਾਹਨਾਂ ਤੇ ਰਿਫਲੈਕਟਰ ਲਗਾਏ ਜਾ ਰਹੇ ਹਨ। ਇਸੇ ਦੌਰਾਨ ਸਮਾਜ ਸੇਵੀ ਫਰੈਂਡਸ ਹੈਂਡੀਕੈਪ ਵੈਲਫੇਅਰ ਸੋਸਾਇਟੀ ਮਲੇਰਕੋਟਲਾ ਦੇ ਪ੍ਰਧਾਨ ਮੁਹੰਮਦ ਅਨਵਰ ਦੀ ਟੀਮ ਨੇ ਟ੍ਰੈਫਿਕ ਪੁਲਿਸ ਅਤੇ ਪੀਸੀਆਰ ਬਲਵਿੰਦਰ ਸਿੰਘ ਦਾ ਸਾਥ ਦਿੰਦਿਆਂ ਗਰੇਵਾਲ ਚੌਂਕ ਵਿੱਚ ਵਾਹਨਾਂ ਨੂੰ ਰੋਕ ਕੇ ਉਨ੍ਹਾਂ ਤੇ ਰਿਫਲੈਕਟਰ ਲਗਾਏ।
ਹਾਂਜੀ ਬਲਵੀਰ ਸਾਹਿਬ, ਕੀ ਪ੍ਰੋਗਰਾਮ ਅੱਜ?
ਸਤਿ ਸ਼੍ਰੀ ਅਕਾਲ ਸਰ। ਅੱਜ ਜੀ ਆਪਣੇ ਮਾਨਯੋਗ ਐਸਐਸਪੀ ਸਾਹਿਬ ਮਲੇਰਕੋਟਲਾ ਜੀ, ਮਾਨਯੋਗ ਡੀਐਸਪੀ ਸਾਹਿਬ ਮਲੇਰਕੋਟਲਾ ਜੀ ਦੇ ਹੁਕਮ ਦੇ ਮੁਤਾਬਕ ਅਸੀਂ ਆਪਣੇ ਅਹ, ਗਰੇਵਾਲ ਚੌਂਕ ਦੇ ਵਿਖੇ ਜੀ ਰਿਫਲੈਕਟਰ ਲਵਾ ਰਹੇ ਹਾਂ ਜੀ ਗੱਡੀਆਂ ਦੇ ਉੱਪਰ ਜੀ। ਕਰੀਬ ਅਸੀਂ ਸੌ ਵਹੀਕਲ ਦੇ ਉੱਪਰ, ਜਿਨ੍ਹਾਂ ਉੱਤੇ ਨਹੀਂ ਰਿਫਲੈਕਟਰ ਲੱਗੇ ਹੋਏ ਸੀ, ਰਿਫਲੈਕਟਰ ਲਗਾਏ ਗਏ ਨੇ ਜੀ।
ਕਿਸੇ ਦਾ ਸਹਿਯੋਗ ਦੇ ਨਾਲ?
ਹੈਂਡ ਹੈਂਡੀਕੈਪ ਆਪਣੇ ਯੂਨੀਅਨ ਵੱਲੋਂ ਜੀ ਇਹ ਸਾਨੂੰ ਸਹਿਯੋਗ ਦੇ ਰਹੇ ਨੇ ਜੀ। ਇਹ ਨਾਲ ਇਹਨਾਂ ਤੋਂ ਵੀ ਅਸੀਂ ਨਾਲ ਲਵਾਏ ਨੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।